ਕੀ ਆਈਆਈਐਮ ਨੂੰ ਲੈ ਕੇ ਇੱਕ ਵਿਵਾਦ ਜਿਹੜਾ ਸਾਹਮਣੇ ਆਇਆ?
ਦੇਖੋ, ਇਹ ਆਪਣਾ ਸਿੱਖਿਆ ਪਲੱਸ ਅੰਮ੍ਰਿਤਸਰ ਵਿਕਾਸ ਮੰਚ, ਇਹਨਾਂ ਨੇ ਪ੍ਰੈਸ ਕਾਨਫਰੰਸ ਰੱਖੀ ਸੀ। ਮੈਨੂੰ ਇੱਥੇ ਬੁਲਾਇਆ ਸੀ ਸ਼ਾਇਦ ਇਸੇ ਕਰਕੇ ਕਿ ਕੋਈ ਜਿਹੜੇ ਫੈਕਟ ਉਸ ਵੇਲੇ ਦੇ ਇਹਨਾਂ ਨੂੰ ਨਹੀਂ ਪਤਾ ਹੋਣਗੇ, ਉਹ ਮੈਂ ਦੱਸਾਂ। ਤੇ ਮੈਂ ਤੇ ਸਿਰਫ ਬਾਕੀ ਤੇ ਸਾਰੀਆਂ ਗੱਲਾਂ ਇਹਨਾਂ ਨੇ ਕੀਤੀਆਂ, ਮੈਂ ਸਿਰਫ ਇੰਨੀ ਗੱਲ ਕੀਤੀ ਆ ਵੀ ਇਹ ਕਿਸ ਤਰ੍ਹਾਂ ਬਚਿਆ ਇਹ ਪ੍ਰੋਜੈਕਟ, ਕਿਉਂਕਿ ਬਾਕੀਆਂ ਦੀ ਤੇ ਡਿਮਾਂਡ ਸੀ, ਸਿੱਖਿਆ ਦੀ ਵੀ ਡਿਮਾਂਡ ਸੀ, ਇਹ 20 ਦਿਨ ਚ ਲੈਪਸ ਹੋਣ ਵਾਲਾ ਸੀ ਇਹ ਪ੍ਰੋਜੈਕਟ।
ਥੋੜਾ ਦੱਸੋਗੇ ਕਿਵੇਂ ਇਸ ਦਾ?
ਤੇ ਇਹਨਾਂ ਨੇ ਵੀ ਆਪਣਾ ਸੰਪਰਕ ਕੀਤਾ, ਅੰਮ੍ਰਿਤਸਰ ਵਿਕਾਸ ਮੰਚ ਨੇ ਵੀ, ਤੇ ਮੈਂ ਉਹਦੇ ਤੇ ਸਟੈਂਡ ਲਿਆ। ਪੈਸਾ ਆਪਣੇ ਡਿਪਾਰਟਮੈਂਟ ਚੋਂ 25 ਕਰੋੜ ਇੰਪਰੂਵਮੈਂਟ ਟਰਸਟ ਤੇ 50 ਕਰੋੜ ਇੱਥੋਂ ਆਪਣਾ ਏਡੀਏ ਚੋਂ, ਜਿਹੜਾ ਅੰਮ੍ਰਿਤਸਰ ਦਾ ਹੀ ਪੈਸਾ ਸੀ, ਉਹ ਦੇ ਕੇ ਤੇ ਮੈਂ ਇਹ ਜਗ੍ਹਾ ਜਿਹੜੀ ਆ 60 ਏਕੜ ਲੈ ਕੇ ਦਿੱਤੀ ਤੇ ਇਹ ਪ੍ਰੋਜੈਕਟ ਬਚ ਪਾਇਆ। ਬਾਕੀ ਤੇ ਪ੍ਰੋਜੈਕਟ ਜਿਹੜਾ ਵਾ, ਉਹਦਾ ਬਾਅਦ ਦੇ ਵਿੱਚ ਜੋ ਮਕਸਦ ਸੀ ਉਹ ਨਹੀਂ ਪੂਰਾ ਹੋਇਆ, ਉਹ ਵੱਖਰੀ ਗੱਲ ਆ। ਉਹਦੇ ਵਾਸਤੇ ਐਫਰਟ ਕਰਨਾ ਬਾਕੀ ਆ। ਜੇ ਲੋਕੀ ਜ਼ਿੰਮੇਵਾਰੀ ਦਿੰਦੇ ਆ ਤੇ ਇਹਦਾ ਜਿਹੜਾ Centre of Excellence in Agriculture Entrepreneurship ਜਿਹੜਾ ਬਣਨਾ ਸੀ, ਮਤਲਬ ਨਵੀਂ ਟੈਕਨੀਕ ਦੇ ਨਾਲ ਫਸਲਾਂ ਆਮਦਨ ਵਧਾਉਣ ਵਾਸਤੇ ਕਿਸ ਤਰ੍ਹਾਂ ਫਸਲਾਂ ਡਿਵਰਸੀਫਿਕੇਸ਼ਨ, ਪ੍ਰੋਸੈਸਿੰਗ, ਰਿਸਰਚ ਹੁੰਦੀ ਆ, ਇਹ ਮਾਰਕੀਟਿੰਗ, ਇਹ ਸਾਰੀ ਰਿਸਰਚ, ਸਾਰੇ ਹੀ ਉਹ ਪ੍ਰੋਸੈਸ ਜਿਹੜਾ ਨਾ ਕਿ ਚੀਜ਼ ਬਣਾਉਣੀ, ਆਪਣਾ ਐਗਰੀਕਲਚਰ ਤੋਂ ਆਪਣੀਆਂ ਸਬਜ਼ੀਆਂ ਪੈਦਾ ਕਰਨੀਆਂ, ਉਹਨਾਂ ਨੂੰ ਪ੍ਰੋਸੈਸ ਕਰਨਾ, ਉਹਦੀ ਮਾਰਕੀਟਿੰਗ, ਇਹ ਸਾਰਾ ਕੁਝ ਉਹਦੇ 'ਚ ਆ। ਤੇ ਡਿਵਰਸੀਫਿਕੇਸ਼ਨ ਵੀ ਅਸੀਂ ਪਾਣੀ ਕਿਸ ਤਰ੍ਹਾਂ ਬਚਾ ਸਕਦੇ ਹਾਂ ਝੋਨੇ ਤੋਂ, ਉਸ ਤੋਂ ਬਾਅਦ ਤੇ ਉਹਦੀ ਫਿਰ ਮਾਰਕੀਟਿੰਗ, ਸਾਰਾ ਇਹ ਮਕਸਦ ਪੂਰਾ ਨਹੀਂ ਹੋਇਆ। ਉੱਥੇ ਸੈਂਟਰ ਆਫ ਹੈਪੀਨੈਸ ਬਣਾਤਾ ਉਹਦੀ, ਜਦ ਕਿ ਪੰਜਾਬ ਜਿਹੜਾ ਵਾ ਉਹ ਐਗਰੀਕਲਚਰ ਸਟੇਟ ਆ, ਇਹਦੀ ਜ਼ਰੂਰਤ ਹੈ ਜਿਹੜੀ ਐਗਰੀਕਲਚਰ ਬੇਸਡ ਕੰਮਾਂ ਵਾਸਤੇ ਆ।
ਪਰ ਉਹ ਐਮਪੀ,
ਹੈਂ, ਹਾਂ,
ਪਰ ਉਹ ਐਮਪੀ ਗੁਰਜੀਤ ਔਜਲਾ ਕਹਿ ਰਹੇ ਨੇ ਕਿ ਮੈਂ ਬਚਾਇਆ ਜੀ ਇਹਨੂੰ, ਕਿਉਂਕਿ ਇਹ ਜਾ ਰਿਹਾ ਸੀ।
ਕਾਹਦੇ ਨਾਲ ਦੱਸੇ ਨਾ, ਮੈਂ ਤੇ ਦੱਸਤਾ ਵੀ ਮੈਂ ਪੈਸੇ ਕਿੱਥੋਂ ਦਿੱਤੇ ਆ ਤੇ ਕਿਸ ਤਰ੍ਹਾਂ ਆਇਆ। ਉਹ ਨਿਊਜ਼ ਉਦੋਂ ਦੀਆਂ ਵਾ, ਮੈਂ ਕੋਈ ਹੁਣ ਥੋੜ੍ਹੀ ਲਵਾਈਆਂ, ਉਦੋਂ ਦੀਆਂ ਨਿਊਜ਼ ਆ ਸਾਰੀਆਂ।
ਜੀ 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 ਬਿਲਕੁਲ।
ਇਹ ਖਬਰਾਂ ਇਹ ਉਦੋਂ ਦੀਆਂ ਹੈ ਨਾ, ਇਹ ਫੋਟੋਆਂ ਉਦੋਂ ਦੀਆਂ, ਇਹ ਮਤਲਬ ਨੀਂਹ ਪੱਥਰ ਪੂਜਾ ਇਹਨਾਂ ਕਿ ਮੇਰੇ ਕੋਲ ਇਸ ਕਰਕੇ ਕਰਾਈ ਇਹ ਸਾਰਾ ਹੈ ਨਾ।
ਪਰ ਉਹ ਸਾਂਸਦ ਫਿਰ ਕਿਸ ਬੇਸ ਤੇ ਕਹਿ ਰਹੇ ਨੇ?
ਇਹ ਵੇਖੋ,
ਬਟ ਮੈਂ ਸਮਝਦਾ ਜੀ, ਪਰ ਉਹ ਕਿਸ ਬੇਸ?
ਇਹ ਉਦੋਂ ਦੀਆਂ ਵਾ ਹੈ ਨਾ। ਸਾਂਸਦ ਹੁਣ ਵਿਚਾਰੇ ਹੁਣ ਵਿੱਚ ਕ੍ਰੈਡਿਟ ਚੁੱਭੀ ਦੀ ਕੋਸ਼ਿਸ਼ 'ਚ ਆ, ਪਰ ਬੰਦਾ ਤੇ ਬੈਠਾ ਜੀਂਦਾ ਜਾਗਦਾ ਨਾ ਸਾਹਮਣੇ। ਤੇ ਹੁਣ ਗੱਲ ਇਹ ਆ ਵੀ ਝੂਠ ਤੇ ਉਦੋਂ ਚੱਲੇ ਜਦੋਂ ਬੰਦਾ ਕਿਤੇ ਪਰਾਂ ਉਰਾਂ ਚੱਲੇ।
ਪਰ ਜੋਸ਼ੀ ਸਾਹਿਬ, ਜੋ ਇਸ ਲਈ ਆਈਓਐਮ ਦੇ ਹਾਲਾਤ ਬਣੇ ਹੋਏ ਆ ਕਿ ਸਟੇਟ ਗਵਰਨਮੈਂਟ ਦੇ ਕੀ ਰੋਲ ਹੈਗਾ, ਕਿਉਂਕਿ ਸੈਂਟਰ ਗਵਰਨਮੈਂਟ ਨੇ ਕੋਈ ਪ੍ਰੋਜੈਕਟ ਲਿਆਂਦੀ ਹੈ, ਲੇਕਿਨ 2014 2019 ਦੇ ਵਿੱਚ ਹਾਰਨ ਤੋਂ ਬਾਅਦ ਕੀ ਉਹਦੇ ਵਿੱਚ ਧਿਆਨ ਨਹੀਂ?
ਸਟੇਟ ਗਵਰਨਮੈਂਟ ਦਾ ਉਹੀ ਰੋਲ ਆ ਜਿਹੜਾ ਮੇਰਾ ਰਿਹਾ।
ਸੈਂਟਰ ਗਵਰਨਮੈਂਟ ਦਾ ਪ੍ਰੋਜੈਕਟ ਹੈ, ਬਿਲਡਿੰਗਾਂ ਬਣਦੀਆਂ ਪਈਆਂ, ਉਹਦਾ ਜੇ ਮਕਸਦ ਨਹੀਂ ਪੂਰਾ ਹੋ ਰਿਹਾ, ਉਹਦਾ ਸੈਂਟਰ ਜਿਹੜੀ ਸਰਕਾਰ ਆ ਉਹਨੂੰ ਵੀ ਉਹਦਾ ਸੰਗਿਆਨ ਲੈਣਾ ਚਾਹੀਦਾ ਤੇ ਜਿਹੜਾ ਐਮਪੀ ਸੀਗਾ ਉਹਨੂੰ ਵੀ ਅਵੇਅਰ ਰਹਿਣਾ ਚਾਹੀਦਾ ਹੈ ਵੀ ਜਿਹੜਾ ਮਕਸਦ ਇਹਦਾ ਜੇ ਨਹੀਂ ਪੂਰਾ ਹੋ ਰਿਹਾ, ਉਂਝ ਹੀ ਕ੍ਰੈਡਿਟ ਲੈਣ ਦਾ, ਜੇ ਇਹੀ ਕਰਾ ਦਿੰਦੇ, ਜੇ ਇਹੀ ਕਰਾ ਦਿੰਦੇ।
ਪਰ ਐਮਪੀ ਨੇ ਆਪਣਾ ਰੋਲ ਨਹੀਂ ਨਿਭਾਇਆ।
ਨਹੀਂ, ਸੈਂਟਰ ਦਾ ਕੀ 2014-19 ਦੇ ਹਾਰ ਦਾ ਜਿਹੜਾ ਵਾ ਉਹ ਮੁੱਖ ਕਾਰਨ ਹੈ ਕਿ ਧਿਆਨ ਨਹੀਂ ਦਿੱਤਾ ਸੈਂਟਰ ਨੇ?
ਐਮਪੀ ਨੇ ਆਪਣਾ ਰੋਲ ਨਹੀਂ ਨਿਭਾਇਆ ਜੀ। ਐਮਪੀ ਨੇ ਰੋਲ ਨਹੀਂ ਨਿਭਾਇਆ ਆਪਣਾ।
ਕਿਸ ਤਰ੍ਹਾਂ ਮਤਲਬ?
2014 ਦੇ ਵਿੱਚ ਪ੍ਰੋਜੈਕਟ 2019 ਤੁਸੀਂ ਸਾਰਾ ਲਿਆ ਤੁਹਾਡੇ ਰਾਜਨੀਤਿਕ ਗੁਰੂ ਜੇਤਲੀ ਸਾਹਿਬ, ਜਦੋਂ ਇਹ ਉਹ ਹਾਰ ਹੁੰਦੀ ਉਹਨਾਂ ਦੀ, ਉਸ ਤੋਂ ਬਾਅਦ 2019 ਦੇ ਵਿੱਚ ਹਾਰ ਹੁੰਦੀ, ਕਿਉਂਕਿ ਕਿਤੇ ਨਾ ਕਿਤੇ ਸੈਂਟਰ ਦੀ ਵੀ ਅਣਦੇਖੀ ਦਾ ਸ਼ਿਕਾਰ ਹੋ ਰਿਹਾ ਹੈ।
ਨਹੀਂ, ਹਾਰ ਤੇ ਲੋਕੀ ਐਕਸੈਪਟ ਹੀ ਨਹੀਂ ਕਰਦੇ ਬਾਹਰ ਵਾਲੇ ਬੰਦੇ। ਉਹ ਹਾਰ ਜਿਹੜੀ ਆ ਉਹ ਆਈਐਮ ਦੇ ਨਾਲ ਨਹੀਂ ਕੋਈ ਤੁਸੀਂ ਅਟੈਚ ਕਰ ਸਕਦੇ ਉਹਨੂੰ, ਹਨਾ?
ਪਰ ਐਮਪੀ ਨੇ ਰੋਲ ਨਿਭਾਇਆ ਨਹੀਂ ਆਪਣਾ,
ਐਮਪੀ ਨੇ ਕੱਖ ਨਹੀਂ ਕੀਤਾ ਜੀ, ਐਮਪੀ ਨੇ ਕੱਖ ਨਹੀਂ ਕੀਤਾ।
ਐਮਪੀ ਤੇ ਉਹਦੇ ਨਾਲ ਸੀ ਉਦੋਂ 2014 ਚ ਬਣ ਗਿਆ।
ਨਹੀਂ, ਉਹ 17 ਚ ਬਣਿਆ ਜੀ।
ਤੇ ਰੋਲ ਨਹੀਂ ਨਿਭਾਇਆ ਉਹਨਾਂ ਨੇ ਆਪਣਾ।
2017 ਚ ਆ, 2017 ਚ।
2017 ਚ ਬਣਿਆ।
ਹਾਂਜੀ,
ਤੇ ਇਹ ਨਾਲੇ ਇਹ 2015 ਚ ਤੇ ਅਸੀਂ ਜ਼ਮੀਨ ਲੈ ਲਈ ਤੇ 2017 ਚ ਤੇ ਉਹ ਐਮਪੀ ਬਣਿਆ, ਤੇ ਇਹ ਕਿੱਥੋਂ ਲਿਆਇਆ ਜੀ, ਮੈਨੂੰ ਇਹ ਦੱਸੋ। ਚਲੋ ਇਹ ਤੇ ਡੇਟ ਹੀ ਨਹੀਂ ਰਲਦੀ, ਤੁਸੀਂ ਆਪ ਹੀ ਦੱਸਤਾ।
ਉਦੋਂ ਕੈਪਟਨ ਅਮਰਿੰਦਰ ਸਿੰਘ ਵੀ ਸੀ ਨਾਲ,
ਮੇਰਾ ਇਸ ਗੱਲੋਂ ਸਗੋਂ ਧਿਆਨ ਉੱਕ ਗਿਆ ਸੀ। ਹੈਂ, 2015 ਚ ਆ ਵੇਖੋ, ਇਹ 5/6/2015 ਹੈ ਨਾ, 2 ਤਰੀਕ ਦੀ ਮੇਰੀ ਲੈਟਰ ਆ।
ਕੈਪਟਨ ਅਮਰਿੰਦਰ ਸਿੰਘ ਵੀ ਸੀ ਉਦੋਂ ਨਾਲ।
ਆ ਵੇਖੋ, 2 ਤਰੀਕ ਦੀ ਮੇਰੀ ਲੈਟਰ ਆ ਇਹ 2/6/15 ਦੀ ਬਾਦਲ ਸਾਹਿਬ ਨੂੰ, ਠੀਕ ਹੈ। ਉਸ ਤੋਂ ਬਾਅਦ ਮੈਂ ਜੇਟਲੀ ਸਾਹਿਬ ਕੋ ਗਿਆ 6 ਤਰੀਕ ਨੂੰ, ਤੇ ਉਸ ਤੋਂ ਬਾਅਦ ਮੈਂ ਨਾਲ ਹੀ ਬਾਦਲ ਸਾਹਿਬ ਕੋ ਗਿਆ ਤੇ ਪੈਸੇ ਦਾ ਮੈਂ ਸੈਂਕਸ਼ਨ ਕਰਤੇ ਤੇ ਉਹਨਾਂ ਨੂੰ ਕਿਹਾ ਅਫਸਰਾਂ ਕੋਲ ਜ਼ਮੀਨ ਲੈ ਦਿਓ। ਤੇ ਇਹ 2015 ਜ਼ਮੀਨ ਲਈ ਗਈ। ਤੇ ਇਹ ਜਿਹੜੀ ਆ ਉਦਘਾਟਨ ਕਿੰਨੀ ਤਰੀਕ ਨੂੰ ਹੋਇਆ? ਇੱਕ ਮਿੰਟ, ਇਹ ਜਿਹੜਾ ਮੇਰੇ ਕੋਲ ਪੂਜਾ ਕਰਾਈ ਇਹਨਾਂ ਨੇ, ਹੈਂ ਆ ਪੂਜਾ ਜਿਹੜੀ ਆ ਇਹਨਾਂ ਨੇ ਬਾਅਦ ਚ ਜਦੋਂ ਜ਼ਮੀਨ ਲਈ ਗਈ ਉਹਦੀ ਰਜਿਸਟਰੀ ਤਾਂ। ਅੱਛਾ, ਇੱਕ ਹੋਰ ਗੱਲ, ਸੈਂਟਰ ਨੂੰ ਸਟੇਟ ਦੇ ਵੱਲੋਂ ਟਰਾਂਸਫਰ ਜਿਹੜੀ ਆ ਨਾ, ਉਹ ਵੀ ਕੈਬਨਿਟ ਜਿਹੜੀ ਆ ਉਹਦੇ ਚ ਆਪਾਂ ਕਰਵਾਈ, ਉਹ ਵੀ ਥੋੜਾ ਟਾਈਮ ਲੱਗਣਾ ਹੈ। ਹਾਂਜੀ, 27 ਜੁਲਾਈ ਨੂੰ ਕੈਬਨਿਟ ਰੱਖ ਕੇ ਜਿਹੜੀ ਸਟੇਟ ਨੇ, ਸਰਕਾਰ ਨੇ ਜ਼ਮੀਨ ਲਈ ਸੀ ਆਪਣੇ ਪੈਸੇ ਖਰਚ ਕੇ, ਜਿਹੜੇ ਮੈਂ ਤੁਹਾਨੂੰ ਦੱਸਿਆ ਦਿੱਤੇ ਇੱਥੋਂ, ਤੇ ਜੁਲਾਈ ਦੇ ਵਿੱਚ ਉਹ ਟਰਾਂਸਫਰ ਕਰਤੀ ਅਸੀਂ ਸੈਂਟਰ ਨੂੰ ਆਈਐਮ ਵਾਸਤੇ।
ਤੁਹਾਡਾ ਸੈਂਟਰ ਦੇ ਨਾਲ ਤਾਲਮੇਲ ਠੀਕ ਸੀ।
ਉਸ ਤੋਂ ਬਾਅਦ ਜਿਹੜਾ ਵਾ ਉਹ ਕੰਮ ਸ਼ੁਰੂ ਹੋਇਆ ਹੌਲੀ ਹੌਲੀ ਕਰਕੇ ਜਿੰਨਾ ਇਹਨਾਂ ਦੀ, ਕਿਉਂਕਿ ਸਾਡਾ ਕੰਮ ਖਤਮ ਹੋ ਗਿਆ, ਸਾਨੂੰ ਮੁੜ ਕੇ ਇਹ ਆ ਵੀ 17 ਦੇ ਵਿੱਚ ਲੋਕਾਂ ਨੇ ਘਰ ਨੂੰ ਭੇਜਤਾ ਤੇ 17 'ਚ ਇਹ ਐਮਪੀ ਬਣਿਆ। ਇਹਦੇ ਸਾਰਾ ਕੁਝ ਆਈਐਮ ਤੇ ਆ ਗਿਆ ਸੀ, ਜ਼ਮੀਨ ਲੈਤੀ ਸੀ ਤੇ ਪੂਜਾ ਪਾਜਾ ਹੋ ਗਈ ਸਾਰਾ ਕੁਝ। ਤੇ ਇਹ ਉਸ ਤੋਂ ਬਾਅਦ ਜਦੋਂ ਆਏ ਆ, ਉਦੋਂ ਤੇ ਸਿਰਫ ਜਿਹੜਾ ਇਹਦਾ ਮਕਸਦ ਜਿਹੜਾ ਵਾ ਨਾ ਉਹ ਖਰਾਬ ਹੋਇਆ ਤੇ ਉਹਦੇ 'ਚ ਇਹਨਾਂ ਕੁਝ ਕੀਤਾ ਨਹੀਂ। ਜਿਹੜਾ ਤੁਹਾਨੂੰ ਬਾਰ-ਬਾਰ ਆਨਾ ਵੀ Centre of Excellence in Agriculture Entrepreneurship ਜਿਹੜਾ ਉਹਦੇ ਨਾਲ ਅਟੈਚ ਸੀ, ਤੇ ਉਹਦੀ ਬਜਾਏ ਇਹਨਾਂ ਨੇ ਸੈਂਟਰ ਆਫ ਹੈਪੀਨੈਸ ਬਣਾਇਆ। ਇਹਨੂੰ ਇਹਦੇ ਤੇ ਅਵੇਅਰ ਰਹਿਣਾ ਚਾਹੀਦਾ।
ਇਹਦੇ ਚ ਦੋਸ਼ੀ ਕਿਹਨੂੰ ਮੰਨਦੇ ਨੇ?
ਇੰਨਾ ਕੀ ਕਰ ਦਿੰਦੇ, ਇੰਨਾ ਕੀ ਕਰ ਦਿੰਦੇ ਤੇ ਫਿਰ ਥੋੜਾ ਬਹੁਤਾ ਕ੍ਰੈਡਿਟ ਲੈ ਲੈਂਦੇ।
ਇਹ ਚ ਦੋਸ਼ੀ ਕਿਹਨੂੰ ਮੰਨਦੇ ਨੇ? ਦੋਸ਼ੀ ਕਿਹਨੂੰ ਮੰਨਦੇ ਨੇ ਇਹਦੇ ਚ?
ਦੋਸ਼ੀ ਹੁਣ ਕਦੇ ਆਪਾਂ ਕੋਈ ਪਰਚਾ ਥੋੜੀ ਕਰਨਾ, ਦੋਸ਼ੀ ਨਹੀਂ ਹੁੰਦਾ, ਨੈਗਲੀਜੈਂਸੀ, ਅਣਗਹਿਲੀ, ਜੋ ਮਕਸਦ ਹੈ ਐਮਪੀ ਦਾ ਉਹ ਪੂਰਾ ਨਹੀਂ ਕੀਤਾ ਇਹਨਾਂ ਨੇ।
ਲੋਕਾਂ ਨੇ ਚੁਣਿਆ ਨਾ, ਲੋਕਾਂ ਨੇ ਆਪਣੇ ਕੰਮਾਂ ਲਈ ਚੁਣਿਆ, ਤੇ ਜੇ ਨਹੀਂ ਉਹਨੇ ਪੂਰਾ
ਦੋਸ਼ੀ ਲੋਕੀ ਠਹਿਰਾਉਣਗੇ ਹੁਣ ਇਲੈਕਸ਼ਨ 'ਚ, ਸਜ਼ਾ ਉਹ ਦੇਣਗੇ।
ਪਰ
ਮੈਂ ਦੋਸ਼ੀ ਕਿਉਂ ਠਹਿਰਾਵਾਂ? ਮੈਂ ਤੇ ਆਖੂੰਗਾ ਇਹ ਅਣਗਹਿਲੀ ਆ, ਇਹ ਇਹਨਾਂ ਦੀ ਨੈਗਲੀਜੈਂਸੀ ਆ, ਇਹਨਾਂ ਨੇ ਆਪਣਾ ਮਕਸਦ ਐਮਪੀ ਬਣਾਉਣ ਦਾ ਜੋ
ਪਰ ਉਹ ਤਾਂ ਕਹਿੰਦੇ ਨੇ ਮੈਂ ਹੈਟ੍ਰਿਕ ਕਰਨੀ ਹੈ।
ਕੀ ਇਹਦਾ
ਲੋਕਾਂ ਦਾ ਸੀਗਾ ਉਹ ਪੂਰਾ ਨਹੀਂ ਕੀਤਾ।
ਇਹ ਤੇ ਹੈਟ੍ਰਿਕ ਮਾਰਨ ਨੂੰ ਫਿਰਨ ਦੇ ਜੀ।
ਜੋਸ਼ੀ ਸਾਹਿਬ,
ਉਹ ਫਿਰਨ ਨੂੰ ਤਾਂ ਸਾਰੇ ਘਰ ਬੈਠੇ ਫਿਰ ਹੀ ਜਾਂਦੇ
ਜੋਸ਼ੀ ਸਾਹਿਬ,
ਪਰ ਜੋਸ਼ੀ
ਆ,
ਅੰਮ੍ਰਿਤਾ ਵੜਿੰਗ,
ਸਾਹਿਬ, ਕੀ ਇਹ ਇੱਕ ਇਹ ਵੀ ਕਾਰਨ ਆ ਕਿ
ਪਤਾ ਤੇ ਹੁਣ ਲੱਗਣਾ। ਲੋਕਲ ਵਰਸਸ ਲੋਕਲ ਤੇ ਹੋਣੇ ਆ, ਪਹਿਲਾਂ ਬਾਹਰੋਂ ਆਉਂਦੇ ਸੀ, ਫਿਰ ਕੰਮ ਵਰਸਸ ਜ਼ੀਰੋ ਆ ਨਾਲ, ਕੰਮ versus zero, local versus local, ਕੰਮ ਵਰਸਸ ਜ਼ੀਰੋ।
ਜੋਸ਼ੀ ਸਾਹਿਬ, ਅੰਮ੍ਰਿਤਾ ਵੜਿੰਗ ਉਹਨਾਂ ਨੇ ਇੱਕ ਬਿਆਨ ਜਾਰੀ ਕੀਤਾ ਪੰਜੇ ਦੇ ਵੋਟ ਪਾਉਣ ਨੂੰ ਗੁਰੂ ਮਹਾਰਾਜ ਦਾ ਨਾਮ ਲੈ ਕੇ, ਇਸ ਦੇ ਬਾਰੇ ਲੋਕਾਂ ਦੇ ਵਿੱਚ ਰੋਸ ਵੇਖਿਆ ਜਾ ਰਿਹਾ।
ਚਲੋ ਇਹ ਗਲਤੀਆਂ ਜਿਹੜੀਆਂ ਧਿਆਨ ਰੱਖਣਾ ਚਾਹੀਦਾ ਪੋਲੀਟੀਕਲ ਬੰਦਿਆਂ ਨੂੰ, ਮੈਂ ਇਹਨੂੰ ਇਸ਼ੂ ਨਹੀਂ ਬਣਾਉਂਗਾ, ਪਰ ਧਿਆਨ ਰੱਖਣਾ ਚਾਹੀਦਾ ਵਾ ਕਿਤੇ ਵੀ ਧਰਮ ਨੂੰ ਇਹਦੇ 'ਚ ਨਾਲ ਜੋੜ ਕੇ ਲੋਕਾਂ ਨੂੰ ਭਾਵੁਕ ਕਰਨ ਦੀ ਕੋਸ਼ਿਸ਼ ਕਰਨ ਦੇ ਨਾਲ ਉਲਟਾ ਵੀ ਹੋ ਜਾਂਦਾ ਕਈ ਵਾਰੀ, ਤੇ ਇਹ ਉਲਟਾ ਕਈ ਵਾਰੀ ਹੋਇਆ ਤੇ ਫਿਰ ਮਾਫੀਆਂ ਮੰਗਣੀਆਂ ਪੈਂਦੀਆਂ ਵਾ। ਇਸ ਜਿਹੜਾ ਨਾ ਐਮਪੀ ਇਹਨੇ ਵੀ ਭਾਂਡੇ ਮਾਂਜੇ ਜਾ ਕੇ ਵਾਲਮੀਕ ਤੀਰਥ, ਪਤਾ ਨਾ, ਪਤਾ ਕਿ ਨਹੀਂ ਪਤਾ?
ਹਾਂਜੀ ਹਾਂਜੀ।
ਹਾਂ, ਇਸ ਕਰਕੇ ਨਾ ਹੀ
ਉਹ ਤਾਂ ਉਹ ਕਹਿੰਦਾ ਜੀ ਜੋਸ਼ੀ ਸਾਹਿਬ ਜਿਹੜੇ ਨੇ ਉਹ ਟਾਇਲ ਮੰਤਰੀ ਨੇ ਜੀ, ਤੇ ਟਾਇਲਾਂ ਲਵਾ ਦਿੱਤੀਆਂ ਸੜਕਾਂ ਦੇ ਨਾਲ ਇਹਨਾਂ ਨੇ।
ਨਾ ਹੀ ਕਰਨ। ਆਹੋ ਬਿਲਕੁਲ ਲਵਾਈਆਂ, ਯੂਰਪ ਬਣਾਇਆ, ਯੂਰਪ ਬਣਾਇਆ। ਟਾਇਲ ਮੰਤਰੀ ਦਾ ਮਤਲਬ ਕੀ ਹੈ ਦੱਸੋ ਤੁਸੀਂ ਨਾ?
ਹਾਂਜੀ ਹਾਂਜੀ।
ਯੂਰਪ ਬਣਾਇਆ ਇਹਨੂੰ, ਅੰਮ੍ਰਿਤਸਰ ਨੂੰ ਯੂਰਪ ਬਣਾਇਆ, ਦੱਸੋ ਅੱਗੇ ਪੁੱਛੋ ਨਾ।
ਨਹੀਂ, ਉਹ ਟਾਇਲ ਲਾਣੀ ਉਹ ਗਲਤ ਕੰਮ ਮੰਨਦੇ ਨੇ।
ਲਾਈਆਂ ਵਾ ਸਾਰੀ, ਮੈਂ ਯੂਰਪ ਲੱਗੀਆਂ, ਜਾ ਗਏ ਜੇ ਬਾਹਰ ਕਦੀ?
ਉਹ ਕਹਿੰਦੇ ਕਿ ਟਾਇਲ ਲਾਈ ਗਲਤ ਕੰਮ ਕੀਤਾ। ਨਹੀਂ, ਉਹ ਉਹੀ ਘੁੰਮ ਫਿਰ ਰਹੇ ਨੇ।
ਵੇਖਿਆ ਜੇ?
ਹਾਂਜੀ।
ਵੇਖਿਆ ਜੇ ਕਦੀ?
ਨਹੀਂ, ਅਸੀਂ ਨਹੀਂ ਘੁੰਮੇ, ਉਹ ਘੁੰਮਦੇ ਨੇ, ਉਲਟਾ ਦੋਸ਼ ਲਾਉਂਦੇ ਨੇ।
ਘੁੰਮੋ, ਘੁੰਮੇ ਆ, ਉਹਨਾਂ ਨੂੰ ਪਤਾ। ਮੈਂ ਤੇ ਜਿੱਥੇ ਯੂਰਪ ਗਿਆ ਨਾ, ਜੋ ਕਨਸੈਪਟ ਵੇਖਿਆ ਇੱਥੇ ਕਰਤਾ ਸਭ ਕੁਝ।
ਹਾਂਜੀ ਹਾਂਜੀ।
ਮਕੈਨੀਕਲ ਸਵੀਪਿੰਗ ਕਰਤੀ, door to door garbage collection ਕਰਤੀ, ਟਾਈਲਾਂ ਕਰਤੀਆਂ, end to end, wall to wall। ਲੋਕੀ ਕਹਿੰਦੇ ਨਾ ਚਿੱਟੀ ਕਮੀਜ਼ ਗੰਦੀ ਨਹੀਂ ਹੁੰਦੀ ਹਫਤਾ, ਮੈਂ ਬਣਾਤਾ ਉਹ ਜਿਹਾ ਹਲਕਾ। ਬਾਗ ਬਗੀਚੇ ਦੂਰ ਵੇਖਣ ਤੱਕ ਇੱਕ ਕਾਗਜ਼ ਨੈਪਕਿਨ ਨਹੀਂ ਲੱਭਦਾ। ਇਹ ਤੁਸੀਂ ਜਿਹੜੀ ਪੜ੍ਹ ਕੇ ਆਉਂਦੇ ਨਾ ਗੱਲਾਂ, ਉਹ ਪੜ੍ਹ ਕੇ
ਤੁਸੀਂ ਆਪਣੇ ਹਲਕੇ ਦੇ ਵਿੱਚ ਜਿਹੜਾ ਨਾਲਾ ਪੈਂਦਾ ਸੀ ਉਹ ਕਵਰ ਕਰ ਦਿੱਤਾ ਹੈ, ਤੇ ਉਹਦੇ ਕੋਲੋਂ ਕਿਉਂ ਨਹੀਂ ਕਵਰ ਹੋਇਆ ਜੀ?
ਉਹਨੂੰ ਪੁੱਛੋ ਨਾ ਜਾ ਕੇ ਜਿਹੜਾ ਗੰਦ 'ਚ ਰਹੀ ਜਾਂਦਾ।
ਤੁਸੀਂ ਕੀ ਮੰਨਦੇ, ਹੋ ਸਕਦਾ ਸੀ ਕਵਰ ਜਿਹੜਾ ਨਹੀਂ ਕਰ ਪਾਇਆ?
ਦੇਖੋ ਗੱਲ ਕਿਹੜੀ ਦੁਨੀਆ ਤੇ, ਜੇ ਚੰਦਰਮੇ ਤੇ ਬੰਦਾ ਜਾ ਸਕਦਾ, ਕੰਮ ਧਰਤੀ ਤੇ ਕਿਹੜਾ ਨਹੀਂ ਹੋ ਸਕਦਾ? ਮੈਨੂੰ ਅੱਜ ਤੱਕ ਕੋਈ ਪੋਲੀਟੀਕਲ ਵਿਹਲੇ ਬੰਦੇ ਦੀ ਹਾਈ ਟੈਂਸ਼ਨ ਤਾਰਾਂ ਨਹੀਂ ਕਿਸੇ ਨੇ ਕਰਾਈਆਂ, ਕਰਾਤੀਆਂ ਸੇਵਕ ਨੇ ਕਰਾਤੀਆਂ। ਟਾਈਲਾਂ ਹੁਣ ਵੀ ਲੱਗਦੀਆਂ ਪਈਆਂ, ਕਿਉਂ ਲੱਗਦੀਆਂ ਪਈਆਂ?
ਮੌਕਾ ਮਿਲੇਗਾ ਤੇ ਗੰਦਾ ਨਾਲਾ ਕਵਰ ਹੋਏਗਾ ਜੀ।
ਬਿਲਕੁਲ ਮੌਕਾ ਮਿਲੂਗਾ, ਸਭ ਕੁਝ ਕਰਾਂਗੇ A to Z। ਇਹ ਸਮਾਰਟ ਸਿਟੀ ਆ, ਇੱਥੇ ਗੰਦ ਦੀ ਬੋ ਦੀ, ਇੱਥੇ ਲੋਕਾਂ ਦੀਆਂ ਬਿਮਾਰੀਆਂ ਦੀ ਕੋਈ ਜਗ੍ਹਾ ਨਹੀਂ ਸਮਾਰਟ ਸਿਟੀ 'ਚ।
ਕਿਹੜੇ ਕਿਹੜੇ ਕੰਮ ਹੋਣ ਵਾਲੇ ਨੇ, ਪ੍ਰਾਇੋਰਟੀ ਕਿਹੜੀ ਰਹੇਗੀ?
ਸਾਰਾ ਕੁਝ ਹੀ ਹੋਣ ਵਾਲਾ ਵਾ, ਹੈ ਹੋਇਆ ਕੀ ਇਹ ਜੋ ਅਸੀਂ ਬਣਾਇਆ ਸੀ ਸਾਰਾ ਬਰਬਾਦ ਕਰਤਾ ਇਹਨਾਂ ਨੇ। ਤੁਸੀਂ ਪੁੱਛੋ ਕਿਹੜਾ ਕੰਮ, ਉਹ ਦੱਸਦਾ ਤੁਹਾਨੂੰ ਕਿਹੜਾ ਕਿਹੜਾ। IT city ਬਣਾਵਾਂਗੇ ਇਹਨੂੰ, ਮੈਡੀਕਲ ਟੂਰਿਜ਼ਮ ਲੈ ਕੇ ਆਵਾਂਗੇ, ਸਪੋਰਟਸ ਟੂਰਿਜ਼ਮ ਲੈ ਕੇ ਆਵਾਂਗੇ। ਸਮਾਰਟ ਸਿਟੀ ਐਸ ਸੇਵਕ ਨੇ ਡਿਕਲੇਅਰ ਕਰਾਇਆ। ਸਮਾਰਟ ਸਿਟੀ 'ਚ ਅਰਬਾਂ ਰੁਪਈਏ ਆ, ਇਹਦੇ ਕੋਲ ਨਹੀਂ ਲਿਆਂਦੇ ਗਏ, ਨਹੀਂ ਕੁਝ ਹੋ ਪਾਇਆ ਇਹਦੇ ਕੋਲ।
ਲੇਕਿਨ ਜੋਸ਼ੀ ਸਾਹਿਬ,
ਗੰਦੇ ਨਾਲੇ ਨਹੀਂ ਢੱਕੇ ਜਾ ਸਕਦੇ, ਲੇਕਿਨ ਦਿਲ ਦੇ ਨਾਲੇ ਨਹੀਂ ਢੱਕੇ ਜਾ ਸਕਦੇ।
ਹਾਂਜੀ।
ਕਹਿੰਦੇ ਦਿਲ ਦੇ ਨਾਲੇ ਨਹੀਂ ਢੱਕੇ ਜਾ ਸਕਦੇ, ਗੰਦੇ ਨਾਲੇ ਤੇ ਢੱਕੇ ਜਾ ਸਕਦੇ ਨੇ, ਗੁਰਜੀਤ ਸਿੰਘ ਔਜਲਾ।
ਦਿਲ ਦੇ ਨਾਲ?
ਹਾਂਜੀ, ਕਹਿੰਦੇ ਕਿ ਗੰਦਗੀ, ਉਹ ਗੁਰਜੀਤ ਸਿੰਘ ਔਜਲਾ ਹੋਣਾਂ ਵੱਲੋਂ ਤੁਹਾਡੇ ਜਿਹੜਾ ਤੁਸੀਂ ਸਵਾਲ ਕਰ ਰਹੇ ਹੋ ਵੀ ਗੰਦਾ ਨਾਲਾ ਨਹੀਂ ਢੱਕਿਆ ਗਿਆ, ਉਹ ਕਹਿੰਦਾ ਇਹ ਢੱਕੇ ਜਾ ਸਕਦੇ, ਲੇਕਿਨ ਗੰਦ ਜਿਹੜਾ ਦਿਲ 'ਚ ਆ, ਉਹ ਨਹੀਂ ਢੱਕਿਆ ਜਾ ਸਕਦਾ।
ਇਹ ਕੀ ਮਤਲਬ ਹੈ? ਹਲਕੀਆਂ ਗੱਲਾਂ ਤੇ ਆ ਗਏ, ਫਿਰ ਜਵਾਬ ਦੇਣ ਕੰਮ ਦਾ। ਮੈਂ ਤੇ ਆਖਿਆ ਪਹਿਲੀ ਵਾਰੀ local versus local, lottery MP ਹੈ, ਲਾਟਰੀ ਐਮਪੀ। ਪਹਿਲੀ ਵਾਰੀ ਲਾਟਰੀ ਨਿਕਲੀ ਜਦੋਂ ਕੈਪਟਨ ਸਾਹਿਬ ਨੇ ਛੱਡੀ ਤੇ ਵੇਵ ਸੀ ਕੈਪਟਨ ਸਾਹਿਬ, ਗੁਟਕਾ ਸਾਹਿਬ ਦੀ ਸਹੁੰ ਖਾਧੀ, ਨਾਲ ਦੀ ਨਾਲ ਐਮਪੀ ਬਣ ਕੇ ਲਾਟਰੀ ਨਿਕਲ ਆਈ। ਦੂਜੀ ਵਾਰੀ ਬਾਹਰੋਂ ਆ ਗਏ ਪੁਰੀ ਸਾਹਿਬ, ਫਿਰ ਲਾਟਰੀ ਨਿਕਲ ਆਈ। ਪਹਿਲੀ ਵਾਰੀ ਲੋਕਲ ਵਰਸਸ ਲੋਕਲ, ਕੰਮ ਵਰਸਸ ਇਹ ਕੀ ਹੈ? ਕੀ ਹੈ ਭਲਾ? ਜ਼ੀਰੋ। ਕੰਮ ਗਿਣਾਉਣ ਆਪਣਾ ਇੱਕ ਸਿੰਗਲ, ਇੱਕ ਸਿੰਗਲ ਕਿਹਾ। ਇਹ ਆਂਦੇ ਆ ਮੇਰੇ ਕੰਮ ਜੀ, ਮੇਰੀ ਪ੍ਰੋਫਾਈਲ ਤੇ ਵੇਖ ਲਓ, Facebook ਤੇ ਵੇਖ ਲਓ। ਉਹਨਾਂ ਕਾ ਹਕੀਕਤ ਦੱਸ ਵੀ ਇਹ ਕੰਮ ਮੈਂ ਕੀਤਾ। ਜਿਹੜੀ ਸੜਕ ਤੇ ਖਲੋਗੇ ਅਨਿਲ ਜੋਸ਼ੀ ਨੇ ਬਣਾਈ, ਜਿਹੜੇ ਬਾਗ 'ਚ ਖਲੋਗੇ ਅਨਿਲ ਜੋਸ਼ੀ ਨੇ ਕੀਤਾ, ਜਿੱਥੇ ਮਰਜ਼ੀ ਚੱਲ ਜਾਓਗੇ ਅਨਿਲ ਜੋਸ਼ੀ ਨੇ ਬਣਾਇਆ। ਤਾਂ ਕੰਮ ਤੇ ਆਪ ਬੋਲੀ ਜਾਂਦਾ, ਲੋਕ ਬੋਲੀ ਜਾਂਦੇ ਆ, ਮੈਨੂੰ ਤਾਂ ਲੋੜ ਨਹੀਂ ਪੈਂਦੀ ਬੋਲਣ ਦੀ।
ਧੰਨਵਾਦ ਜੀ। ਧੰਨਵਾਦ।